ਜਿੰਨੀ ਵੀ ਅਰਬ ਕੰਟਰੀਜ਼ ਨੇ, ਕਿੰਨਾ ਊਦ ਵਿਕ ਰਿਹਾ, ਸਾਰਾ ਇੱਥੇ ਹੀ ਜਾਂਦਾ। ਅਰਬ ਕੰਟਰੀਜ਼ ਦੇ ਵਿੱਚ ਇੱਕ ਪੇੜ ਨਹੀਂ ਹੈਗਾ ਊਦ ਦਾ। ਅਗਰਵੁੱਡ ਦਾ ਇੱਕ ਪੇੜ ਨਹੀਂ ਹੈਗਾ, ਸਾਰਾ ਇੰਡੀਆ, ਇੰਡੋਨੇਸ਼ੀਆ, ਨੇਪਾਲ, ਸਾਰਾ ਇੱਥੇ ਹੀ ਹੈ।
ਕਈ ਵਾਰ ਲੋਕਾਂ ਦੇ ਵਿੱਚ ਨਾ ਬੜਾ ਵਹਿਮ ਇਹ ਪਾਇਆ ਜਾਂਦਾ ਕਿ ਜਿਹੜੇ ਆਪਾਂ ਧੂਫ ਜਾਂ ਅਗਰਬੱਤੀ ਗੁਰਦੁਆਰਾ ਸਾਹਿਬ ਜਾਂ ਮੰਦਰ ਲਗਾ ਰਹੇ ਹਾਂ, ਇਹ ਕਈ ਵਾਰ ਇਹ ਹੁੰਦਾ ਕਿ ਜਿਹੜੇ ਲੋਕਾਂ ਦੇ ਹੱਥੋਂ ਬਣ ਰਹੇ ਆ ਉਹ ਗੁਟਕਾ ਤੰਬਾਕੂ ਖਾਂਦੇ ਆ। ਕਿਆ ਇਸ ਪਿੱਛੇ ਕੀ ਸੱਚ ਕੀ ਹੈ ਇਹਦੇ ਪਿੱਛੇ?
ਮੈਂ ਦੱਸਦਾ ਜੀ ਤੁਹਾਨੂੰ ਆਪਾਂ ਕੀ ਕਹਿ ਰਹੇ ਹਾਂ। ਜਦੋਂ ਵੀ ਆਪਾਂ ਧੂਫ ਲਾਈ ਜਾਂ ਅਗਰਬੱਤੀ, ਲਿਖਿਆ ਹੁੰਦਾ 10 ਰੁਪਏ ਦੇ ਵਿੱਚ ਅਸੀਂ ਅਗਰਬੱਤੀ ਦੇ ਰਹੇ ਹਾਂ, ਉਹਦੇ ਵਿੱਚ 12-15 ਸਟਿੱਕਾਂ ਹੁੰਦੀਆਂ। ਅੱਜ ਦੇ ਟਾਈਮ ਦੇ 10 ਰੁਪਏ ਦੀ ਵੈਲਿਊ ਕੀ ਹੈ? ਕੁਛ ਵੀ ਨਹੀਂ ਹੈਗੀ। ਤੇ 10 ਰੁਪਏ ਦੇ ਵਿੱਚ 12 ਸਟਿੱਕਾਂ ਨੇ, ਤਾਂ ਕੁਛ ਤਾਂ ਕਾਰਨ ਹੋਊਗਾ ਵੀ ਕੋਈ ਤਾਂ ਕੈਮੀਕਲ ਇਹੋ ਜਿਹਾ ਹੋਊਗਾ, ਉਹਨੂੰ ਇੰਨਾ ਸਸਤਾ ਕਰ ਲਿਆ ਆਪਾਂ। ਹੁਣ ਸਾਡੀ ਮੁਗਲ ਆਏ, ਜਿੰਨੇ ਵੀ ਰਾਜੇ ਮਹਾਰਾਜਾ ਹੋਏ, ਆਪਾਂ ਤਾਂ ਚਲੋ ਇਹ ਚੀਜ਼ ਨਹੀਂ ਵਰਤਦੇ, ਰਾਜੇ ਮਹਾਰਾਜੇ ਨਹਾਉਣ ਵਾਸਤੇ ਵੀ ਆਪਦੇ ਗਰਮ ਪਾਣੀ ਕਰਕੇ ਉਹਦੇ ਵਿੱਚ ਇਤਰ ਪਾਉਂਦੇ ਹੁੰਦੇ ਸੀ। ਉਸ ਤੋਂ
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬੈਠੇ ਹਾਂ ਜ਼ੀਰਕਪੁਰ ਦੀ ਬਹੁਤ ਫੇਮਸ ਸ਼ਾਪ ਦੇ ਵਿੱਚ। ਮੈਂ ਗੱਲ ਕਰ ਰਿਹਾ ਹੈਮੀਜ਼ ਪਰਫਿਊਮ ਸ਼ਾਪ, ਜਿੱਥੇ ਅੱਜ ਤੁਹਾਡੀ ਆਡੀਅੰਸ ਨਾਲ ਅਸੀਂ ਗੱਲ ਕਰਾਂਗੇ ਔਰ ਤੁਹਾਨੂੰ ਜਾਣੂ ਕਰਾਵਾਂਗੇ ਕਿ ਜਿਹੜਾ ਇਤਰ ਜਾਂ ਕਈ ਲੋਕ ਅਤਰ ਵੀ ਕਹਿੰਦੇ ਆ, ਇਹਦੀ ਹਿਸਟਰੀ ਕੀ ਹੈ ਔਰ ਇਹਨੂੰ ਕਿਸ ਤਰੀਕੇ ਨਾਲ ਇਹਨੂੰ ਵਰਤਣਾ ਚਾਹੀਦਾ, ਯੂਜ਼ ਕਰਨਾ ਚਾਹੀਦਾ ਔਰ ਇਹਦੀ ਲੌਂਗ ਲਾਈਫ ਕਿੰਨੀ ਹੁੰਦੀ। ਅਲੱਗ-ਅਲੱਗ ਤਰ੍ਹਾਂ ਦੇ ਪਰਫਿਊਮਸ ਇਸ ਸ਼ਾਪ ਦੇ ਵਿੱਚ ਮਿਲਦੇ ਆ। ਸਾਡੇ ਨਾਲ ਇੱਕ ਖਾਸ ਮਹਿਮਾਨ ਬੈਠੇ ਆ ਕਿਉਂਕਿ ਇਹ ਸ਼ਾਪ ਦੇ ਓਨਰ ਹੈ। ਮੇਰੀ ਗੁਜ਼ਾਰਿਸ਼ ਹੈ ਵਿਸ਼ਾਲ ਅਗਰਵਾਲ ਜੀ ਨੂੰ, ਆਓ ਅੱਜ ਤੁਹਾਨੂੰ ਇਸ ਬਾਰੇ ਜਾਣੂ ਕਰਾਏ। ਸਭ ਤੋਂ ਪਹਿਲਾਂ ਵਿਸ਼ਾਲ ਜੀ, ਸਤਿ ਸ਼੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਿਸ਼ਾਲ ਜੀ, ਤੁਹਾਡਾ ਸਵਾਗਤ ਹੈ। ਇੱਕ ਤਾਂ ਅੱਜ ਤੁਹਾਡੀ ਸ਼ਾਪ 'ਚ ਆਏ ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਜਿਹੜੀ ਇੰਡਸਟਰੀ ਹੈ ਪਰਫਿਊਮਸ ਦੀ, ਜੇ ਮੈਂ ਗੱਲ ਕਰਾਂ, ਜਿਵੇਂ ਅਸੀਂ ਦੇਖ ਪਾ ਰਹੇ ਹਾਂ ਤੁਹਾਡੀ ਸ਼ਾਪ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ, ਵੱਖ-ਵੱਖ ਤਰ੍ਹਾਂ ਦੇ ਤੁਹਾਡੇ ਕੋਲ ਪਰਫਿਊਮਸ ਪਏ ਆ, ਅਤਰ ਪਏ ਆ, ਇਤਰ ਪਏ ਆ, ਇਹਦੀ ਕੀ ਹਿਸਟਰੀ ਕੀ ਹੈ, ਕਿੱਥੋਂ ਅਤਰ ਦਾ ਮਤਲਬ ਕੀ ਹੈ?
ਸਰ, ਕੋਈ ਵੀ ਚੀਜ਼ ਜਿਹਦੇ ਵਿੱਚੋਂ ਖੁਸ਼ਬੂ ਆਉਂਦੀ ਹੈ, ਕੋਈ ਆਇਲ ਹੈ, ਉਹਨੂੰ ਆਪਾਂ ਇਤਰ ਕਹਿ ਦਿੰਦੇ ਹਾਂ। ਕਿਸੇ ਵੀ ਤਰ੍ਹਾਂ ਦਾ, ਮਤਲਬ ਤੁਸੀਂ ਲਗਾ ਲਓ, ਆਪਾਂ ਇੱਕ ਸਰੋਂ ਦਾ ਤੇਲ ਵੀ ਕਹਿ ਦਈਏ ਅਗਰ, ਉਹ 'ਚੋਂ ਜੇ ਖੁਸ਼ਬੂ ਆ ਰਹੀ ਹੈ, ਹਾਲਾਂਕਿ ਆਪਾਂ ਨੂੰ ਕੌੜੀ ਲੱਗਦੀ ਹੈ, ਆਪਾਂ ਸੁੰਘਦੇ ਹਾਂ ਕੌੜੀ ਲੱਗਦੀ ਹੈ, ਉਹ ਹੈਗਾ ਇਤਰ ਹੀ ਹੈ, ਆਇਲ ਦਾ ਫਾਰਮ ਹੀ ਆ।
ਅਸਲ ਦੇ ਵਿੱਚ ਕਿਸੇ ਵੀ ਚੀਜ਼ ਦਾ ਅਰਕ ਕੱਢ ਲੈਣਾ, ਉਹਦੀ ਰੂਹ ਕੱਢ ਲੈਣਾ, ਉਹਨੂੰ ਆਪਾਂ ਇਤਰ
ਮਤਲਬ ਖੁਸ਼ਬੂ ਦਾ ਨਾਮ ਵੀ ਇਤਰ ਹੀ ਹੈ ਕਹਿ ਲਓ ਇੱਕ ਤਰ੍ਹਾਂ ਦਾ, ਜਿਸ ਤਰ੍ਹਾਂ ਦੇ ਜਿਸ ਪ੍ਰੋਡਕਟ ਦੀ ਖੁਸ਼ਬੂ ਹੈ,
ਕਹਿ ਸਕਦੇ ਹਾਂ ਆਪਾਂ, ਜਿਸ ਪ੍ਰੋਡਕਟ ਦੀ। ਜਿਵੇਂ ਗੁਲਾਬ ਦਾ ਆਪਾਂ ਅਰਕ ਕੱਢਦੇ ਹਾਂ, ਕਈ ਦੇਗ ਭਪਕੇ ਨਾਲ ਅਰਕ ਨਿਕਲਦਾ, ਬੂੰਦ ਬੂੰਦ ਕਰਕੇ ਨਿਕਲਦਾ। ਪ੍ਰੋਪਰ ਇੱਕ ਹਾਂਡੀ ਹੁੰਦੀ ਹੈ, ਠੀਕ ਹੈ ਜੀ, ਉਹਦੇ ਨਾਲ ਛੋਟੀ ਕੁੱਪੀ ਲੱਗਦੀ ਹੈ, ਇੱਕ ਇੱਕ ਬੂੰਦ ਕਰਕੇ ਨਿਕਲਦਾ। ਮਤਲਬ ਐਂ ਲਾ ਲਓ ਵੀ ਤੁਸੀਂ ਟਨਾਂ ਦੇ ਹਿਸਾਬ ਨਾਲ ਗੁਲਾਬ ਦੇ ਵਿੱਚੋਂ ਕਿਲੋ ਕੀ ਚੀਜ਼ ਨਿਕਲਦੀ ਹੈ।
ਅੱਛਾ ਜੀ।
ਇੱਕ ਇੱਕ ਬੂੰਦ ਜਦੋਂ ਨਿਕਲ, ਉਹ ਰੂਹ ਹੁੰਦੀ ਹੈ, ਗੁਲਾਬ ਦੀ ਰੂਹ ਕਹਿ ਦਿੰਦੇ ਆਪਾਂ। ਜਦੋਂ ਆਪਾਂ ਕਿਸੇ ਚੀਜ਼ 'ਚੋਂ ਰੂਹ ਹੀ ਕੱਢ ਲਈ, ਪਿੱਛੇ ਕੁਝ ਵੀ ਨਹੀਂ ਬਚਦਾ, ਉਹ ਖਤਮ ਹੋ ਗਈ, ਬਿਲਕੁਲ ਹੀ ਖਤਮ ਹੈ। ਵੀ ਆਪਾਂ ਮੰਨ ਲਓ ਕਹਿੰਦੇ ਨੇ ਖੇਤਾਂ 'ਚ ਵੀ ਪਾ ਲਈ, ਉਹਦੇ ਕੰਮ ਵੀ ਨਹੀਂ ਆਉਂਦਾ। ਜਦੋਂ ਗੁਲਾਬ ਦੀ ਰੂਹ ਆਪਾਂ ਸੁੰਘਦੇ ਹਾਂ, ਉਹ ਤੋਂ ਪਤਾ ਲੱਗਦਾ ਵੀ ਹਾਂ ਅਸਲੀ ਇਤਰ ਇਹ ਹੈ।
ਤੋ ਮੇਰਾ ਇੱਕ ਸਵਾਲ ਵਿਸ਼ਾਲ ਜੀ, ਤੁਸੀਂ ਕਹਿ ਰਹੇ ਹੋ ਕਿ ਹਰ ਚੀਜ਼ ਦੀ ਇੱਕ ਤਾਸੀਰ ਕਹਿ ਲਓ, ਤਸੀਰ ਕਹਿੰਦੇ, ਤਸੀਰ ਕਹਿ ਸਕਦੇ ਹਾਂ, ਜਾਂ ਜਿਵੇਂ ਤੁਸੀਂ ਕਿਹਾ ਗੁਲਾਬ ਤੋਂ ਜਦੋਂ ਆਪਾਂ ਉਹਦੀ ਖੁਸ਼ਬੂ ਕੱਢਦੇ ਹਾਂ, ਉਹ ਉਸ ਤੋਂ ਬਾਅਦ ਉਹਦੀ ਲਾਈਫ ਖਤਮ ਹੋ ਜਾਂਦੀ ਹੈ।
ਤਸੀਰ ਕਹਿ ਸਕਦੇ ਹਾਂ,
ਪਰ ਜੇ ਮੈਂ ਗੱਲ ਕਰਾਂ ਜਿਵੇਂ ਇੱਕ ਜਗ੍ਹਾ 'ਤੇ ਬਾਗ ਦੇ ਵਿੱਚ ਫੁੱਲ ਲੱਗੇ ਆ, ਰੋਜ਼ ਲੱਗਿਆ, ਗੁਲਾਬ ਲੱਗਿਆ, ਹੋਰ ਅਲੱਗ ਅਲੱਗ ਤਰ੍ਹਾਂ ਦੇ ਫੁੱਲ ਲੱਗੇ ਆ, ਐਸੀ ਕਿਹੜੀ ਚੀਜ਼ ਹੈ ਜਿਹਦੇ ਕਰਕੇ ਜਾਂ ਆਪਾਂ ਉਹਦੀ ਖਾਦ ਜਾਂ ਮਟੀਰੀਅਲ ਅੱਛਾ ਪਾਈਏ ਤਾਂ ਕਿ ਉਹਦੀ ਫੁੱਲ ਬਰਕਰਾਰ ਰਹੇ, ਇਹ ਵੀ ਮੈਟਰ ਕਰਦਾ?
ਕੁਝ ਵੀ ਨਹੀਂ ਰਿਹਾ ਜੀ ਗੁਲਾਬ। ਹਾਂਜੀ, ਨਹੀਂ ਜੀ ਨਹੀਂ, ਇਹਦੇ ਨਾਲ ਦੇਖੋ ਮੈਂ ਦੱਸ, ਦੋ ਤਰ੍ਹਾਂ ਦੇ ਇਤਰ ਬਣਦੇ ਨੇ।
ਹੂੰ
ਕਨੌਜ ਇੰਡੀਆ ਦੀ ਕੈਪੀਟਲ ਹੈ, ਇਤਰ ਕੈਪੀਟਲ ਹੈ, ਇਤਰ ਨਗਰੀ ਵੀ ਕਹਿ ਦਿੰਦੇ ਆਪਾਂ ਉਹਨੂੰ।
ਹੂੰ ਹੂੰ ਅੱਛਾ ਜੀ।
ਤੇ 60,000 ਸਾਲ ਤੋਂ ਇਤਰ ਚੱਲਦਾ ਆ ਰਿਹਾ। ਮੁਗਲ ਆਏ, ਜਿੰਨੇ ਵੀ ਰਾਜੇ ਮਹਾਰਾਜਾ ਹੋਏ, ਆਪਾਂ ਤਾਂ ਚਲੋ ਇਹ ਚੀਜ਼ ਨਹੀਂ ਵਰਤਦੇ, ਰਾਜੇ ਮਹਾਰਾਜੇ ਨਹਾਉਣ ਵਾਸਤੇ ਵੀ ਆਪਦੇ ਗਰਮ ਪਾਣੀ ਕਰਕੇ ਉਹਦੇ ਵਿੱਚ ਇਤਰ ਪਾਉਂਦੇ ਹੁੰਦੇ, ਉਸ ਤੋਂ ਬਾਅਦ ਉਹ ਨਹਾਉਂਦੇ ਹੁੰਦੇ ਸੀ।
ਹੂੰ ਹੂੰ ਅੱਛਾ।
ਇੱਕ ਅਲੱਗ ਔਰਾ ਹੁੰਦਾ ਸੀ।
ਹੂੰ ਹੂੰ
ਆਪਾਂ ਕਹਿ ਦਿੰਦੇ ਸੀ ਵੀ ਯਾਰ ਇਹ ਬੰਦਾ ਆਪਣੇ ਕੋਲੋਂ ਨਿਕਲ ਗਿਆ ਨੇ, ਜ਼ਰੂਰ ਕੁਛ ਚੱਜ ਦੀ ਚੀਜ਼ ਲਾਈ। ਆਪਾਂ ਕਹਿੰਦੇ ਚੱਜ ਦੀ ਚੀਜ਼, ਆਪਾਂ ਦੇਸੀ ਭਾਸ਼ਾ 'ਚ ਹੀ ਕਹਿੰਦੇ ਹਾਂ ਸਿੱਧਾ ਵੀ ਚੱਜ ਦੀ ਚੀਜ਼ ਲਾਈ ਹੈ, ਪਿਓਰਲੀ ਅਤਰ।
ਹੂੰ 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 ਅੱਛਾ। ਸੋ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਨਹਾਉਣ ਲੱਗਿਆ ਬੰਦਾ ਬਾਲਟੀ ਦੇ ਵਿੱਚ ਵੀ ਅਗਰ ਪਾਣੀ ਮਿਕਸ ਕਰੇ ਤਾਂ ਇਹ ਵੀ ਯੂਜ਼ ਕੀਤਾ ਜਾ ਸਕਦਾ।
ਹਾਂਜੀ ਹਾਂ, ਉਹਦਾ ਫੋਮ ਆਉਂਦਾ ਇੱਕ, ਜਿਵੇਂ ਹੁਣ ਆਪਾਂ ਗੁਲਾਬ ਦੀ ਰੂਹ ਕੱਢ ਲਈ, ਪਿੱਛੇ ਪਾਣੀ ਬਚ ਜਾਂਦਾ, ਉਹ ਪਾਣੀ ਨੂੰ ਆਪਾਂ ਬਾਲਟੀ 'ਚ ਪਾ ਸਕਦੇ ਹਾਂ, ਉਹਦੇ ਨਾਲ ਨਹਾ ਸਕਦੇ ਹਾਂ, ਸਾਰਾ ਦਿਨ ਪਿੰਡੇ 'ਚੋਂ ਗੁਲਾਬ ਦੀ ਖੁਸ਼ਬੂ ਆਉਂਦੀ ਰਹੂਗੀ।
ਅੱਛਾ। ਹੂੰ ਹੂੰ ਹੂੰ
ਹਾਂਜੀ ਹਾਂ,
ਸੋ ਤੁਸੀਂ ਮੇਰਾ ਸਵਾਲ ਦਰਸ਼ਕਾਂ ਨੂੰ, ਇਹ ਕਦੋਂ ਤੋਂ ਤੁਸੀਂ ਕੰਮ ਸ਼ੁਰੂ ਕੀਤਾ ਹੈ ਇਸ?
2016 ਤੋਂ ਕਰ ਰਹੇ ਹਾਂ ਜੀ ਮੈਂ, ਮੇਰੀ ਪ੍ਰੋਪਰ ਸਟੱਡੀ ਹੈ ਇਸ ਚੀਜ਼ ਦੇ ਉੱਪਰ।
ਹੂੰ ਹੂੰ
ਜਿਸ ਤਰ੍ਹਾਂ ਦਾ ਵੀ ਮਰਜ਼ੀ, ਕੋਈ ਐ ਨਹੀਂ ਹੈਗਾ ਵੀ ਮੰਨ ਲਓ ਕੋਈ ਆ ਗਿਆ ਯਾਰ ਮੈਨੂੰ ਗੁਲਾਬ ਪਸੰਦ ਆ ਪਰ ਮੈਂ ਡਾਇਰੈਕਟ ਗੁਲਾਬ ਨਹੀਂ ਲਾਣਾ, ਮੈंने ਕੁਝ ਹੋਰ ਲਾਣਾ ਨਾਲ, ਆਜੋ ਬਣਾ ਦਾਂਗੇ।
ਅੱਛਾ ਜੀ। ਹੂੰ ਹੂੰ
ਊਦ ਦੇ ਫੋਮ ਦੇ ਵਿੱਚ ਵੀ ਅਸੀਂ ਗੁਲਾਬ ਬਣਾ ਦਿੰਦੇ ਹਾਂ।
ਹੂੰ ਅੱਛਾ, ਊਦ ਕੀ ਹੁੰਦਾ?
ਊਦ ਬੇਸਿਕਲੀ ਜੀ ਅਗਰਵੁੱਡ ਇੱਕ ਲੱਕੜ ਹੈ, ਜਦੋਂ ਉਹਨੂੰ ਫੰਗਸ ਲੱਗ ਜਾਂਦੀ ਹੈ ਨਾ, ਉਦੋਂ ਬਾਅਦ ਜਦੋਂ ਉਹਦਾ ਅਰਕ ਕੱਢਦੇ ਉਹਨੂੰ ਊਦ ਕਹਿੰਦੇ ਨੇ।
ਅੱਛਾ। ਹੂੰ
ਮਤਲਬ ਖਰਾਬ ਹੋਈ ਚੀਜ਼ ਤੋਂ ਲਿਕੁਇਡ ਨਿਕਲਦਾ, ਉਹਨੂੰ ਆਪਾਂ ਅਗਰਵੁੱਡ ਕਹਿੰਦੇ ਹਾਂ।
ਜੋ ਲਿਕੁਇਡ ਨਿਕਲਦਾ।
ਤੇ ਐਟ ਅ ਟਾਈਮ ਮਤਲਬ ਗੋਲਡ ਬਹੁਤ ਸਸਤਾ ਹੈ ਉਹਦੇ ਸਾਹਮਣੇ। ਜੇ ਆਪਾਂ ਕਿਲੋਆਂ ਦੇ ਹਿਸਾਬ ਨਾਲ ਦੇਖਾਂਗੇ ਗੋਲਡ ਦਾ ਰੇਟ ਤੇ ਉਹਦਾ ਰੇਟ ਬਹੁਤ ਸਸਤਾ।
ਅੱਛਾ। ਹੂੰ
ਗੋਲਡ ਕੁਛ ਵੀ ਨਹੀਂ ਹੈਗਾ, ਅਸੀਂ ਉਹਨੂੰ ਬਲੈਕ ਗੋਲਡ ਕਹਿ ਦਿੰਦੇ ਹਾਂ।
ਹੂੰ
ਤੇ ਜਿੰਨੀ ਵੀ ਅਰਬ ਕੰਟਰੀਜ਼ ਨੇ ਕਿੰਨਾ ਊਦ ਵਿਕ ਰਿਹਾ, ਸਾਰਾ ਇੱਥੋਂ ਹੀ ਜਾਂਦਾ।
ਹੂੰ ਹੂੰ
ਅਰਬ ਕੰਟਰੀਜ਼ ਦੇ ਵਿੱਚ ਇੱਕ ਪੇੜ ਨਹੀਂ ਹੈਗਾ ਊਦ ਦਾ, ਅਗਰਵੁੱਡ ਦਾ ਇੱਕ ਪੇੜ ਨਹੀਂ ਹੈਗਾ। ਸਾਰਾ ਇੰਡੀਆ, ਇੰਡੋਨੇਸ਼ੀਆ, ਨੇਪਾਲ, ਸਾਰਾ ਇੱਥੇ ਜਾਂਦਾ। ਆਪਾਂ ਕੀ ਕਰਦੇ ਹਾਂ?
ਅੱਛਾ, ਇੱਥੋਂ ਜਾਂਦਾ।
ਅਰਬ ਜਾਂਦੇ ਹਾਂ, ਉੱਥੋਂ ਆਪਣੀ ਇੰਡੀਆ ਦੀ ਚੀਜ਼ ਹੀ ਖਰੀਦ ਕੇ ਵੱਧ ਪੈਸਿਆਂ ਤੇ ਲੈ ਕੇ ਆਉਂਦੇ ਹਾਂ ਤੇ ਆਪਾਂ ਖੁਸ਼ ਹੋ ਜਾਂਦੇ ਹਾਂ ਵੀ ਆਪਾਂ।
ਸੋ ਇਹ ਫਿਰ ਅਗਰਵੁੱਡ ਦਾ ਜਿਹੜਾ ਪੇੜ ਆ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਕਿੱਥੇ ਪਾਇਆ ਜਾਂਦਾ ਜ਼ਿਆਦਾਤਰ ਇੰਡੀਆ ਦੇ ਵਿੱਚ?
ਸਾਊਥ ਦੇ ਵਿੱਚ ਜ਼ਿਆਦਾ ਹੁੰਦਾ।
ਸਾਊਥ ਵਿੱਚ, ਕੇਰਲਾ।
ਰੇਨੀ ਸੀਜ਼ਨ ਕਹਿ ਸਕਦੇ ਹਾਂ ਜਿੱਥੇ ਜ਼ਿਆਦਾ ਹੁੰਦਾ ਹੈ। ਹਾਂਜੀ।
ਸੋ ਤੁਸੀਂ ਇੱਥੇ ਮਤਲਬ ਕਿੰਨੇ ਤਰ੍ਹਾਂ ਦੇ ਪਰਫਿਊਮਸ ਰੱਖੇ ਆ, ਕਿਸ ਕਿਸ ਚੀਜ਼ 'ਤੇ ਡੀਲ ਕਰ ਰਹੇ ਹੋ, ਥੋੜਾ ਦੱਸੋਗੇ ਸਾਡੇ ਦਰਸ਼ਕਾਂ ਨੂੰ?
ਸਰ, ਅਸੀਂ ਲਗਭਗ 300 ਤੋਂ ਪਲੱਸ ਸਾਡੇ ਕੋਲ ਅਤਰ ਹੈ।
ਅੱਛਾ ਜੀ।
ਉਸੇ ਦਾ ਤੁਸੀਂ ਪਰਫਿਊਮ ਬਣਵਾ ਸਕਦੇ ਹੋ। ਕੋਈ ਸਪੈਸ਼ਲ ਕਿਸੇ ਨੇ ਬਣਵਾਉਣਾ ਹੈ ਕਿ ਸਰ ਮੈਨੂੰ ਆਹ ਬ੍ਰਾਂਡ ਦਾ ਚਾਹੀਦਾ ਹੈ, ਇਹਦੇ ਨਾਲ ਦਾ ਚਾਹੀਦਾ ਹੈ, ਉਹ ਬਣ ਜਾਂਦਾ ਹੈ। ਕਿਸੇ ਨੂੰ ਕਹਿੰਦੇ ਨੇ ਵੀ ਖੱਟੀ ਚੀਜ਼ ਪਸੰਦ ਹੈ, ਕਿਸੇ ਨੂੰ ਕੌੜੀ ਚੀਜ਼ ਪਸੰਦ ਹੈ, ਕਿਸੇ ਨੂੰ ਮਿੱਠੀ ਚੀਜ਼ ਪਸੰਦ ਹੈ, ਕੁੜੀਆਂ ਨੂੰ ਅਲੱਗ ਪਸੰਦ ਹੈ, ਮੁੰਡਿਆਂ ਨੂੰ ਅਲੱਗ ਪਸੰਦ ਹੈ, ਸਭ ਕੁਝ ਹੈ।
ਸੋ ਇਹਦੀ ਰੇਂਜ ਕਿਵੇਂ, ਕਿੱਥੋਂ ਸਟਾਰਟ ਹੁੰਦੀ ਹੈ ਜੀ?
ਦੇਖੋ ਸਰ, ਬੰਦੇ ਦੇ ਉੱਪਰ ਹੈ ਜੀ। ਕਹਿੰਦੇ ਨਹੀਂ ਵੀ ਮਿੱਠਾ ਪੱਤੀ ਦੇ ਹਿਸਾਬ ਨਾਲ ਹੈ, ਜਿਹੋ ਜਿਹਾ ਮਿੱਠਾ ਅਗਲੇ ਨੇ ਪਵਾਉਣਾ, ਜਿਹੋ ਜਿਹੀ ਪੱਤੀ ਅਗਲੇ ਨੇ ਪਵਾਉਣੀ ਹੈ, ਉਹੋ ਜਿਹਾ ਬਣ ਜਾਂਦਾ।
ਸੋ ਮੈਂ ਦੇਖ ਪਾ ਰਿਹਾ, ਮੈਂ ਕੈਮਰਾ ਨੂੰ ਰਿਕੁਐਸਟ ਕਰਾਂਗਾ ਦਿਖਾਇਆ ਜਾਏ ਕਿ ਇਹਨਾਂ ਕੋਲ ਧੂਫ ਔਰ ਅਗਰਬੱਤੀ ਵੀ ਪਈ ਹੈ। ਅਸੀਂ ਗੱਲ ਕਰਦੇ ਹਾਂ, ਆਮ ਤੌਰ ਤੇ ਅਸੀਂ ਦੇਖਦੇ ਹਾਂ ਜਿਹੜੇ ਧਾਰਮਿਕ ਸਥਾਨ ਹੈ ਲੋਕਾਂ ਦੇ, ਕੋਈ ਮੰਦਿਰ ਜਾ ਰਿਹਾ, ਕੋਈ ਮਸਜਿਦ ਜਾ ਰਿਹਾ, ਕੋਈ ਗੁਰਦੁਆਰੇ ਜਾ ਰਿਹਾ, ਉੱਥੇ ਵੀ ਇਸ ਚੀਜ਼ ਦਾ ਜਿਹੜਾ ਉਪਯੋਗ ਕੀਤਾ ਜਾਂਦਾ ਹੈ, ਵਰਤੋਂ ਕੀਤੀ ਜਾਂਦੀ ਹੈ।
ਬਿਲਕੁਲ ਜੀ,
ਸੋ ਕਈ ਵਾਰ ਲੋਕਾਂ ਦੇ ਵਿੱਚ ਨਾ ਬੜਾ ਵਹਿਮ ਇਹ ਪਾਇਆ ਜਾਂਦਾ ਕਿ ਜਿਹੜੇ ਆਪਾਂ ਧੂਫ ਜਾਂ ਅਗਰਬੱਤੀ ਗੁਰਦੁਆਰਾ ਸਾਹਿਬ ਜਾਂ ਮੰਦਿਰ ਲਗਾ ਰਹੇ ਹਾਂ, ਇਹ ਕਈ ਵਾਰ ਇਹ ਹੁੰਦਾ ਕਿ ਜਿਹੜੇ ਲੋਕਾਂ ਦੇ ਹੱਥੋਂ ਬਣ ਰਹੇ ਆ ਉਹ ਗੁਟਕਾ ਤੰਬਾਕੂ ਖਾਂਦੇ ਆ। ਕਿਆ ਇਸ ਪਿੱਛੇ ਕੀ ਸੱਚ ਕੀ ਹੈ ਇਹਦੇ ਪਿੱਛੇ?
ਮੈਂ ਦੱਸਦਾ ਜੀ ਤੁਹਾਨੂੰ। ਆਪਾਂ ਕੀ ਕਹਿ ਰਹੇ ਹਾਂ, ਜਦੋਂ ਵੀ ਆਪਾਂ ਧੂਫ ਲਾਈ ਜਾਂ ਅਗਰਬੱਤੀ ਲਗਾਈ, ਆਪਾਂ ਕੀ ਸੋਚਦੇ ਹਾਂ ਵੀ ਜਿਹੜੀ ਮੈਨੇ ਮੰਗ ਮੰਗੀ ਮੇਰੇ ਰੱਬ ਤੋਂ, ਉਹ ਇਹ ਧੂੰਆਂ ਉੱਪਰ ਲੈ ਕੇ ਜਾਊਗਾ ਉਹਦੇ ਕੋਲ। ਮੇਨ ਆਪਾਂ ਇਹ ਸੋਚਦੇ ਹਾਂ। ਹੁਣ ਕਈ ਚੀਜ਼ਾਂ ਨੇ ਜੀ ਜਿਹੜੀਆਂ ਮਤਲਬ ਸੋਚਦੇ ਹਾਂ ਵੀ ਗੰਦੇ ਹੱਥਾਂ ਨਾਲ ਬਣਦੀਆਂ ਨੇ, ਹੋਰ ਬਣਦੀਆਂ ਨੇ। ਖਾਣ ਵਾਲੀਆਂ ਚੀਜ਼ਾਂ ਤੁਸੀਂ ਐਂ ਲਾ ਲਓ ਵੀ ਜਿਹੜੀ ਵੀ ਚੀਜ਼ ਫਸਲ ਉੱਗਦੀ ਹੈ, ਕੀ ਤੁਹਾਨੂੰ ਲੱਗਦਾ ਵੀ ਜਿਹੜਾ ਆਪਾਂ ਬਾਹਰੋਂ ਸੀਰੀ ਰੱਖੇ ਜਾਂ ਕੋਈ ਵੀ ਉਹ ਹੱਥ ਧੋ ਕੇ ਅੰਦਰ ਵੜਿਆ ਖੇਤ, ਉਹੀ ਚੀਜ਼ ਇਹ 'ਚ ਹੈ ਜੀ। ਪਰ ਪਹਿਲਾਂ ਹੁੰਦਾ ਸੀ ਵੀ ਹੱਥ ਨਾਲ ਪੈਕ ਹੁੰਦਾ ਹੋਰ, ਹੁਣ ਬਹੁਤ ਮਸ਼ੀਨਾਂ ਆ ਗਈਆਂ, ਹਾਈਟੈਕ ਮਸ਼ੀਨ ਹੈ, ਹੱਥ ਵੀ ਨਹੀਂ ਲੱਗਦਾ ਹੁਣ ਤਾਂ ਧੂਪ, ਸਾਰਾ ਕੁਝ ਆਟੋਮੈਟਿਕ ਪੈਕ ਹੁੰਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇੱਕ ਹੋਰ ਵੀ ਮੰਨਤਾ ਹੈ ਲੋਕਾਂ ਦੇ ਵਿੱਚ ਵੀ ਅਗਰਬੱਤੀ ਲਾਣੀ ਚਾਹੀਦੀ ਹੈ, ਧੂਫ ਨਹੀਂ ਲਾਣੀ ਚਾਹੀਦੀ ਜਾਂ ਆਹ ਚੀਜ਼, ਕੋਈ ਫਰਕ ਨਹੀਂ ਹੈਗਾ। ਸਾਰਿਆਂ ਦੇ ਰਾਅ ਮਟੀਰੀਅਲ ਇੱਕੋ ਜਿਹੇ ਜਿਹੇ ਨੇ। ਉਹ ਬਸ ਇੱਕ ਬੱਤੀ ਤੇ ਚੜਾਤੀ, ਇਹ ਆਪਾਂ ਹੱਥ ਨਾਲ ਵੱਟ ਲਈ, ਹੱਥ ਨਾਲ ਵੱਟੀ ਹੋਈ ਵੀ, ਉਦੋਂ ਬਾਅਦ ਬਿਨਾਂ ਬਾਂਸ ਵਾਲੀ ਵੀ, ਸਭ ਕੁਝ ਆਉਂਦਾ। ਮਸਾਲਾ ਐਂਡ ਫੈਂਡ ਉਹੀ ਹੈ।
ਸੋ ਇਸ ਮਸਾਲੇ 'ਚ ਆਖਰਕਾਰ ਪੈਂਦਾ ਕੀ ਹੈ ਜੀ?
ਐਸੈਂਸ਼ੀਅਲ ਆਇਲ ਪੈਂਦੇ ਨੇ ਜੀ, DEP ਪੈਂਦੀ ਹੈ, DPG ਪੈਂਦੀ ਹੈ, ਕਾਫੀ ਕੈਮੀਕਲ ਪੈਂਦੇ ਨੇ ਤਾਂ ਕਿ ਜਿਹੜੀ ਚੀਜ਼ ਆਪਾਂ ਨੂੰ ਹਾਰਮ ਵੀ ਨਾ ਕਰੇ ਤੇ ਖੁਸ਼ਬੂ ਵੀ ਵਧੀਆ।
ਇਸੀ ਸਵਾਲ ਤੇ ਮੈਂ ਆ ਰਿਹਾ ਸੀਗਾ ਕਿਉਂਕਿ ਦਰਸ਼ਕਾਂ ਨੂੰ ਦੇ ਸਾਹਮਣੇ ਅਸੀਂ ਇਹਨਾਂ ਨੂੰ ਇੱਕ ਸਵਾਲ ਕਰਨਾ ਚਾਹਾਂਗੇ ਕਿ ਇਹ ਜਿਹੜਾ ਧੂੰਆਂ ਨਿਕਲਦਾ, ਜਿਹੜਾ ਇਹ ਸਮੋਕ ਨਿਕਲਦੀ ਹੈ ਕਹਿ ਲਓ ਇਸ ਫਾਰਮ ਦੇ ਵਿੱਚ, ਕੀ ਇਹ ਹਾਨੀਕਾਰਕ ਵੀ ਹੁੰਦੀ ਹੈ ਇਨਸਾਨ ਦੇ ਹੈਲਥ ਲਈ?
ਦੇਖੋ ਸਰ, ਕੋਈ ਵੀ ਚੀਜ਼ ਹੈ, ਜੇ ਆਪਾਂ ਜ਼ਿਆਦਾ ਓਵਰ ਲਗਾਉਂਦੇ ਹਾਂ, ਹੁਣ ਕਈ ਲੋਕ ਕੀ ਕਰਦੇ ਨੇ ਕਿ ਅਗਰਬੱਤੀ ਧੂਫ ਇੰਨੀ ਜ਼ਿਆਦਾ ਲਗਾ ਦਿੰਦੇ ਨੇ, ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਉਸ ਦੇ ਵਿੱਚ ਆਪਾਂ ਜਦੋਂ ਸਾਹ ਲੈਂਦੇ ਹਾਂ, ਆਪਣਾ ਨੱਕ ਉਸ ਲੈਵਲ ਤੇ ਨਹੀਂ ਬਣਿਆ ਹੁੰਦਾ ਕਿ ਇੰਨਾ ਧੂੰਆਂ ਆਪਾਂ ਖਿੱਚ ਸਕੀਏ। ਹੁਣ ਆਪਾਂ ਘਰੇ ਨਾਰਮਲੀ ਦੋ ਅਗਰਬੱਤੀਆਂ ਲਗਾਈਆਂ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਜੇ ਆਪਾਂ ਸੋਚੀਏ ਵੀ ਇੱਕ ਪੂਰਾ, ਜਿਵੇਂ ਹੁਣ ਆਪਾਂ ਕਈ ਰੇਹੜੀਆਂ ਤੇ ਦੇਖਦੇ ਹਾਂ, ਇੰਨਾ ਜ਼ਿਆਦਾ ਉਹ ਲਗਾ ਦਿੰਦੇ ਨੇ ਸਿਰਫ ਇੱਕ ਮੱਖੀਆਂ ਭਜਾਉਣ ਵਾਸਤੇ। ਆਪਾਂ ਆਸਥਾ ਦੇ ਨਾਲ ਲਾ ਰਹੇ ਹਾਂ, ਉਹ ਮੱਖੀਆਂ ਭਜਾਉਣ ਵਾਸਤੇ ਲਾ ਰਹੇ ਨੇ। ਧੂਫ ਲਾਤੀ, ਅਗਰਬੱਤੀ ਲਗਾਤੀ, ਉਹ ਇੰਨੀ ਜ਼ਿਆਦਾ ਉਹ ਹਾਨੀਕਾਰਕ। ਹੁਣ ਇੱਕ ਅੱਧੀ ਲਾਈ, ਹੋਰ ਲਾਈ, ਉਹਦੇ ਨਾਲ ਕੋਈ ਫਰਕ ਨਹੀਂ।
ਹਾਲਾਂਕਿ ਕਈ ਵਾਰ ਅਸੀਂ ਦੇਖਿਆ ਕਿ ਲੋਕਾਂ ਨੂੰ ਇਸ ਚੀਜ਼ ਤੋਂ ਐਲਰਜੀ ਵੀ ਹੁੰਦੀ ਹੈ। ਕਈ ਨਹੀਂ ਇਹਨੂੰ ਬਰਦਾਸ਼ਤ ਟੋਲਰੇਟ ਕਰ ਸਕਦੇ।
ਐਲਰਜੀ ਹੁੰਦੀ ਹੈ ਜੀ। ਉਹਦਾ ਕਾਰਨ ਇਹ ਹੈ ਜੀ, ਜਦੋਂ ਹੁਣ ਆਪਾਂ ਕੋਈ ਵੀ ਚੀਜ਼ ਦੇ ਵਿੱਚ ਕੈਮੀਕਲ ਇੰਨੇ ਜ਼ਿਆਦਾ ਹਾਰਡ ਪਾ ਦਾਂਗੇ, ਮੈਂ ਕੰਪਨੀਆਂ ਦਾ ਨਾਮ ਨਹੀਂ ਲਵਾਂਗਾ, ਬਹੁਤ ਕੰਪਨੀਆਂ ਨੇ। ਹੁਣ ਤੁਸੀਂ ਸੋਚੋ, 10 ਰੁਪਏ ਦੇ ਵਿੱਚ ਇੱਕ ਲਿਖਿਆ ਹੁੰਦਾ 10 ਰੁਪਏ ਦੇ ਵਿੱਚ ਅਸੀਂ ਅਗਰਬੱਤੀ ਦੇ ਰਹੇ ਹਾਂ, ਉਹਦੇ ਵਿੱਚ 12 15 ਸਟਿੱਕਾਂ ਹੁੰਦੀਆਂ। ਅੱਜ ਦੇ ਟਾਈਮ ਦੇ 10 ਰੁਪਏ ਦੀ ਵੈਲਿਊ ਕੀ ਹੈ? ਕੁਛ ਵੀ ਨਹੀਂ ਹੈਗੀ। ਤੇ 10 ਰੁਪਏ ਦੇ ਵਿੱਚ 12 ਸਟਿੱਕਾਂ ਨੇ, ਤਾਂ ਕੁਛ ਤਾਂ ਕਾਰਨ ਹੋਊਗਾ ਵੀ ਕੋਈ ਤਾਂ ਕੈਮੀਕਲ ਇਹੋ ਜਿਹਾ ਹੋਊਗਾ, ਉਹਨੂੰ ਇੰਨਾ ਸਸਤਾ ਕਰ ਲਿਆ ਆਪਾਂ। ਹੁਣ ਸਾਡੀ ਕੋਈ ਵੀ ਆਈਟਮ ਹੈ ਜੀ, 50-60 ਰੁਪਏ ਦੀ ਆਈਟਮ ਹੈ, ਕਹਿ ਕੇ ਦਿੰਦੇ ਆ ਵੀ ਯਾਰ ਤੁਸੀਂ ਯੂਜ਼ ਕਰੋ, ਨੁਕਸਾਨ ਹੋਇਆ ਅਸੀਂ ਬੈਠੇ, ਖੁੱਲੀ ਖੁਲਾਈ ਡੱਬੀ ਵਾਪਸ ਲੈ ਲੈਂਦੇ ਆ ਵੀ ਜੇ ਕੋਈ ਤੁਹਾਨੂੰ ਦਿੱਕਤ ਦਿੱਤੀ।
ਸੋ ਮੈਂ ਦੇਖ ਪਾ ਰਿਹਾ ਕਿ ਤੁਹਾਡੇ ਕੋਲ ਇੱਥੇ ਹੈਂਗਿੰਗ ਪਰਫਿਊਮਸ ਵੀ ਹੈਗੇ ਆ, ਜਿਹੜੇ ਆਮ ਤੌਰ ਤੇ ਲੋਕ ਆਪਣੀ ਕਾਰਸ ਦੇ ਵਿੱਚ ਯੂਜ਼ ਕਰਦੇ ਆ ਕਾਰ ਪਰਫਿਊਮਸ।
ਬਿਲਕੁਲ ਜੀ।
ਸੋ ਇਹਦੇ ਪਿੱਛੇ ਕਿੰਨੀ ਕੁ ਸੱਚਾਈ ਹੈ ਕਿ ਤੁਸੀਂ ਆਫਲਾਈਨ, ਕਿਉਂਕਿ ਵਿਸ਼ਾਲ ਜੀ ਸਾਨੂੰ ਦੱਸ ਰਹੇ ਸੀਗੇ ਕਿ ਅਸਲ ਤੌਰ ਤੇ ਜੇ ਆਪਾਂ ਕਈ ਵਾਰ ਹੈਂਗਿੰਗ ਪਰਫਿਊਮਸ ਕਾਰ ਦੇ ਯੂਜ਼ ਕਰਦੇ ਆ, ਅਲਕੋਹਲ ਬੇਸਡ ਵੀ ਪਰਫਿਊਮਸ ਆਉਂਦੇ ਆ, ਸੋ ਪ੍ਰੀਕਾਸ਼ਨਸ ਕਹਿੰਦੇ ਇਹ ਰੱਖਿਆ ਕਰੋ ਤਾਂ ਕਿ ਅੱਗ ਲੱਗਣ ਦਾ ਡਰ ਨਾ ਹੋਵੇ।
ਇਹਦੇ ਚ ਮੈਂ ਦੱਸਦਾ ਜੀ ਤੁਹਾਨੂੰ, ਕਾਰ ਦੇ ਵਿੱਚ ਨਾ ਸਪਰੇਅ ਰੱਖੋ। ਜਦੋਂ ਆਪਾਂ ਬੈਠੇ ਸਪਰੇਅ ਮਾਰ ਲਓ। ਮਤਲਬ ਇੰਨਾ ਕੁ ਤਾਂ ਆਪਾਂ ਕਰ ਸਕਦੇ ਹਾਂ ਵੀ ਬੈਠੇ ਹਾਂ ਕਾਰ ਸਪਰੇਅ ਮਾਰ ਲਈਏ। ਜਦੋਂ ਆਪਾਂ ਕੋਈ ਵੀ ਹੈਂਗਿੰਗ, ਮੰਨ ਲਓ ਕੋਈ ਵੀ ਕੰਚ ਦੀ ਚੀਜ਼ ਲੈ ਲਓ, ਠੀਕ ਹੈ, ਕੰਚ ਤੋਂ ਜਦੋਂ ਧੁੱਪ ਪਾਸ ਹੁੰਦੀ ਹੈ ਤਾਂ ਉਹ ਦੁੱਗਣੀ ਤਿੱਗਣੀ ਉਹਦੀ ਉਹ ਹੋ ਜਾਂਦੀ ਹੈ। ਜਦੋਂ ਮੰਨ ਲਓ ਕਿਸੇ ਲੈਦਰ ਦੀ ਸੀਟ ਤੇ ਕਿਤੇ ਗੱਡੀ ਖੜੀ ਹੈ, ਲੈਦਰ ਦੀ ਸੀਟ ਤੇ ਪੈ ਰਹੀ ਹੈ ਰੈਗੂਲਰ, ਕਿਤੇ ਨਾ ਕਿਤੇ ਤਾਂ ਨੁਕਸਾਨ ਕਰੂਗੀ ਨਾ ਜੀ।
ਤਾਂ ਹੀ ਕਈ ਵਾਰ ਇਨਸੀਡੈਂਟ ਦੇਖਣ ਨੂੰ ਆਏ, ਫੇਸਬੁੱਕ ਤੇ ਵੀਡੀਓਜ਼ ਆਈਆਂ ਜਿਹਦੇ ਚ ਡੀਓਜ਼ ਗੱਡੀ 'ਚ ਪਏ ਫਟ ਜਾਂਦੇ ਆ।
ਡੀਓਜ਼ ਫਟ ਜਾਂਦੇ ਨੇ ਜੀ, ਐਲਕੋਹਲ ਹੈ ਜੀ, ਗੈਸ ਹੈ ਪ੍ਰੋਪਰ ਉਹਦੇ 'ਚ, ਫਟਣਾ ਹੀ ਫਟਣਾ ਜੀ ਉਹਨੇ।
ਹਾਂਜੀ। ਹੂੰ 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 ਔਰ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕਈ ਵਾਰੀ ਲੋਕ, ਜੇ ਗੱਲ ਕਰੀਏ, ਕਈ ਕਾਰਨੀਵਲਸ ਲੱਗਦੇ ਆ, ਇਵੈਂਟਸ ਲੱਗਦੇ, ਤੇ ਕਈ ਵਾਰ ਪਰਫਿਊਮ ਬਹੁਤ ਸਸਤੇ ਮਿਲਣੇ ਸ਼ੁਰੂ ਹੋ ਜਾਂਦੇ, ਕੋਈ ਸੇਲ ਲੱਗੀ ਹੈ, ਡਿਸਕਾਊਂਟ ਲੱਗੀ ਹੈ, ਹਾਲਾਂਕਿ ਕਾਪੀ ਹੀ ਹੁੰਦੇ ਆ। ਕਿਆ ਉਹ ਅਸਲ ਦੇ ਵਿੱਚ ਉਹ ਮਤਲਬ ਫਸਟ ਕਾਪੀ ਹੁੰਦੇ ਆ, ਸੈਕੰਡ ਕਾਪੀ? ਇਹਦੇ ਪਿੱਛੇ ਕਿੰਨੀ ਕੁ ਸੱਚਾਈ ਹੈ?
ਸਰ, ਇਸ ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਨੂੰ ਕਾਪੀ ਕਰਨਾ ਬਹੁਤ ਸੌਖਾ, ਮਤਲਬ ਕਿਸੇ ਵੀ ਤਰ੍ਹਾਂ ਦੀ ਚੀਜ਼ ਨੂੰ ਆਪਾਂ ਕਾਪੀ ਕਰ ਸਕਦੇ ਹਾਂ।
ਹੂੰ ਹੂੰ
ਪਰ ਹੁਣ ਜਿੱਦਾਂ ਮੰਨ ਲਓ ਤੁਸੀਂ ਕਹਿੰਦੇ ਹੋ ਵੀ ਆਪਾਂ ਕਾਰਨੀਵਲਸ 'ਚ ਗਏ, ਉੱਥੇ ਬਹੁਤ ਸਸਤਾ ਦੇ ਦਿੰਦੇ, ਸਰ ਕੁਆਲਿਟੀ ਮੈਟਰ ਕਰਦੀ।
ਹੂੰ ਹੂੰ
ਹੁਣ ਮੰਨ ਲਓ ਕਿਸੇ ਕੰਪਨੀ ਦੀ ਕੋਈ ਦਵਾਈ ਹੈ, ਉਹ ਆ ਰਹੀ ਹੈ 1000 ਰੁਪਏ ਦੀ, ਕਿਸੇ ਕੰਪਨੀ ਦੀ ਉਹੀ ਸੇਮ ਦਵਾਈ 100 ਰੁਪਏ ਦੀ ਆ ਰਹੀ ਹੈ।
ਹੂੰ ਹੂੰ ਹੂੰ
ਦਵਾਈ ਉਹ ਵੀ ਹੈ, ਦਵਾਈ ਉਹ ਵੀ ਹੈ, ਉਹਦੀ ਕੁਆਲਿਟੀ ਤੇ ਇਹਦੀ ਕੁਆਲਿਟੀ ਦਾ ਜ਼ਮੀਨ ਅਸਮਾਨ ਦਾ।
ਹੂੰ ਹੂੰ ਫਲੇਵਰ,
ਇੱਥੇ
ਸੋ ਸਾਡੇ ਦਰਸ਼ਕਾਂ ਨੂੰ ਦਿਖਾਓਗੇ ਤੁਸੀਂ, ਤੁਹਾਡੇ ਕੋਲ ਕੋਈ, ਤਾਂ ਕਿ ਆਪਾਂ ਟੈਸਟ ਵੀ ਕਰ ਸਕੀਏ।
ਪਾਰਟਿਕੂਲਰ ਫਲੇਵਰ ਦੀ ਗੱਲ ਕਰ ਰਿਹਾ। ਆਓ ਅੱਜ ਤੁਹਾਨੂੰ ਲਾਈਵ ਦਿਖਾਉਂਦੇ ਹਾਂ। ਵਿਸ਼ਾਲ ਜੀ ਸਾਨੂੰ ਦਿਖਾਣਗੇ ਕਿ ਇਹ ਪਰਫਿਊਮ ਬਣਦਾ ਕਿਵੇਂ ਹੈ। ਹਾਂਜੀ ਵਿਸ਼ਾਲ ਜੀ।
ਸਰ, ਪਰਫਿਊਮ ਵਾਸਤੇ ਸਭ ਤੋਂ ਪਹਿਲਾਂ ਆਇਲ ਪੈਂਦਾ।
ਅੱਛਾ ਜੀ।
ਹੁਣ ਇਹੀ ਆਇਲ ਅਤਰ ਹੈ। ਜਦੋਂ ਇਹਨੂੰ ਕਨਵਰਟ ਕਰਤਾ, ਐਲਕੋਹਲ ਪੈ ਗਈ ਵਿੱਚ, ਹੋਰ ਕੁਝ ਕੈਮੀਕਲਸ ਪੈ ਗਏ, ਉਹ ਪਰਫਿਊਮ ਬਣ ਜਾਂਦਾ।
ਠੀਕ ਹੈ। ਇਹ ਅਤਰ ਕਿਹੜੇ ਉਹ?
ਇਹ ਰੋਜ਼ ਹੈ ਜੀ, ਰੋਜ਼ ਦਾ ਊਦ ਹੈ।
ਰੋਜ਼ ਦਾ ਅਤਰ, ਰੋਜ਼ ਦਾ ਊਦ ਹੈ।
ਅੱਜ ਕੱਲ੍ਹ ਨਾ ਜੀ ਦੇਖੋ, ਯੂਥ ਨਾ ਡਾਇਰੈਕਟ ਰੋਜ਼ ਨਹੀਂ ਲਾਣਾ ਚਾਹੁੰਦੀ। ਉਹ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀ, ਗੁਲਾਬ ਲਗਾਉਣਾ ਹੈ, ਮੈਂ ਆਹ ਲਗਾਉਣਾ ਹੈ, ਕੋਈ ਵੀ ਚਮੇਲੀ ਲਗਾਉਣੀ ਹੈ।
ਹੂੰ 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 ਹੂੰ
ਹੁਣ ਅੱਜ ਕੱਲ੍ਹ ਉਹਨਾਂ ਦੇ ਨਵੇਂ ਫਾਰਮ ਆ ਗਏ, ਰੋਜ਼ ਨੂੰ ਊਦ ਦੇ ਨਾਲ ਮਿਕਸ ਕਰਤਾ ਵੀ ਚਲੋ ਬੰਦੇ ਲਾ ਲੈਣ।
ਹੂੰ ਹੂੰ ਹੂੰ
ਤੇ ਮੇਰਾ ਬੈਸਟ ਸੈਲਿੰਗ ਪ੍ਰੋਡਕਟ ਹੈ ਇਹ।
ਹੂੰ ਹੂੰ। ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਲਾਈਵ ਵਿਸ਼ਾਲ ਜੀ ਸਾਡੇ ਸਾਹਮਣੇ ਬਣਾ ਰਹੇ ਆ ਦਾ ਪਰਫਿਊਮ, ਰੋਜ਼ ਦਾ ਇਹਨਾਂ ਨੇ ਲਿਆ, ਊਦ ਲਿਆ ਔਰ ਇਹ ਲਾਈਵ ਬਣੇਗਾ ਪਰਫਿਊਮ ਔਰ ਫਿਰ ਇਸ ਤੋਂ ਅਸੀਂ ਚੈੱਕ ਕਰਾਂਗੇ ਇਹਦੀ ਖੁਸ਼ਬੂ ਕਿਵੇਂ ਬਣੀ ਹੈ, ਫ੍ਰੈਗਰੈਂਸ ਕਿਵੇਂ ਹੈ।
ਇਹਦੇ ਵਿੱਚ ਮੋਇਸਚਰਾਈਜ਼ਰ ਅਸੀਂ ਨਾਲ ਪਾਉਂਦੇ ਹਾਂ ਜੀ, ਕਿਉਂਕਿ ਨਾ ਜਿਹੜਾ ਵੀ ਪਰਫਿਊਮ ਹੈ ਉਹਨੂੰ ਬਾਡੀ ਤੇ ਰੁਕਣ ਵਾਸਤੇ ਕੋਈ ਨਾ ਕੋਈ ਮੀਡੀਅਮ ਚਾਹੀਦਾ।
ਅੱਛਾ ਜੀ।
ਹੁਣ ਆਪਣੀ ਆਪਾਂ ਗਰਮ ਸਰਦੀਆਂ ਦੇ ਵਿੱਚ ਦੇਖਦੇ ਰੁੱਖੀ ਹੁੰਦੀ ਹੈ ਸਕਿਨ ਆਪਣੀ, ਤੇ ਰੁੱਖੀ ਸਕਿਨ ਦੇ ਉੱਪਰ ਪਰਫਿਊਮ ਖੜਦਾ ਨਹੀਂ, ਫਿਰ ਆਪਾਂ ਕੀ ਕਹਿੰਦੇ ਆ ਵੀ ਲੌਂਗ ਲਾਸਟਿੰਗ ਨਹੀਂ ਹੈਗਾ।
ਹੂੰ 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 ਹੂੰ
ਤਾਂ ਇਸ ਕਰਕੇ ਇਸ ਦੇ ਵਿੱਚ ਅਸੀਂ ਮੋਇਸਚਰਾਈਜ਼ਰ, ਗਲਿਸਰੀਨ ਵੀ ਪਾਉਂਦੇ ਹਾਂ ਤਾਂ ਕਿ ਬਾਡੀ ਦੇ ਉੱਤੇ ਬਿਲਕੁਲ ਵੀ ਹਾਰਮ ਨਾ ਹੋਵੇ।
ਹੂੰ ਹੂੰ ਠੀਕ।
ਜਿਸ ਤਰ੍ਹਾਂ ਮਰਜ਼ੀ ਬੰਦਾ ਬਾਡੀ ਤੇ ਸਪਰੇਅ ਕਰ ਲੇ, ਜਿਸ ਤਰ੍ਹਾਂ ਮਰਜ਼ੀ ਕਰ।
ਹੂੰ ਹੂੰ ਹੂੰ
ਇਹ ਪਾਣੀ ਪੈਂਦਾ ਜੀ,
ਓਕੇ।
ਡੀਮਿਨਰਲਾਈਜ਼ਡ ਵਾਟਰ ਹੁੰਦਾ ਇਹ, ਇਹਦੇ ਨਾਲ ਵੀ ਲੌਂਗ ਲਾਸਟਿੰਗ ਹੋ ਜਾਂਦੀ ਹੈ।
ਅੱਛਾ ਜੀ।
ਇਹ ਐਲਕੋਹਲ ਹੈ ਜੀ, ਪਰਫਿਊਮ ਗ੍ਰੇਡ ਐਲਕੋਹਲ ਹੁੰਦੀ ਹੈ,
ਹੂੰ ਹੂੰ
ਜਿਸ ਦੇ ਸਿਰ ਤੇ ਪਰਫਿਊਮ ਖੜਾ ਹੈ।
ਠੀਕ ਹੈ। ਸੋ ਇਹ ਕਿੰਨੇ ml ਦਾ ਬਣਦਾ ਹੈ ਅਪਰੋਕਸੀਮੇਟ ਹੈ?
ਇਹ 50 ml ਬਣ ਜਾਏਗਾ ਜੀ।
ਅੱਛਾ ਜੀ।
ਇਸ ਦੇ ਵਿੱਚ ਇਹਦੀ ਮਿਕਸਿੰਗ ਹੋ ਜਾਂਦੀ ਹੈ।
ਤੇ ਕੈਪਸੂਲ ਪਾਇਆ ਤੁਸੀਂ ਵਿੱਚ?
ਨਹੀਂ ਜੀ, ਇਹ ਕੈਪਸੂਲ ਐ ਲਾ ਲਓ ਵੀ ਮੈਗਨੇਟ ਹੈ, ਇਸ ਦੇ ਨਾਲ ਮਿਕਸਿੰਗ ਕਰਦਾ ਜੀ।
ਅੱਛਾ, ਇਹ ਕੀ ਕੰਮ ਕਰਦਾ? ਅੱਛਾ, ਮਿਕਸਿੰਗ ਕਰਦਾ, ਓਕੇ। ਸੋ ਤੁਸੀਂ ਦੇਖ ਸਕਦੇ ਹੋ ਇੱਕ ਮੈਗਨੇਟ ਵਿਸ਼ਾਲ ਜੀ ਨੇ ਪਾਇਆ ਜਿਹੜਾ ਇਹ ਸਾਰੇ ਜਿਹੜਾ ਇੰਗਰੀਡੀਐਂਟਸ ਜੋ ਉਹਨਾਂ ਨੇ ਮਿਕਸ ਕੀਤੇ ਆ ਉਹਨੂੰ ਮਿਕਸ ਕਰ ਰਿਹਾ, ਘੁਮਾ ਰਿਹਾ, ਸੋ that ਸਾਰਾ ਜਿਹੜਾ ਡਿਸੋਲਵ ਹੋ ਜੇ।
ਵਿੱਚ ਦੀ ਨਾ ਮਤਲਬ ਆਪਾਂ ਕਹਿ ਦਿੰਦੇ ਆ ਵੀ ਮੈਨੂੰ ਊਦ ਤਾਂ ਚਾਹੀਦਾ, ਰੋਜ਼ ਵੀ ਚਾਹੀਦਾ, ਪਰ ਵਿੱਚ ਮੈਨੂੰ ਇੰਨਾ ਕੁ ਫਰੈਸ਼ ਫੀਲ ਹੋਵੇ ਵੀ ਮੈਂ ਜਦੋਂ ਲਗਾਵਾਂ ਵੀ ਇਦਾਂ ਲੱਗੇ ਯਾਰ ਮੈਂ ਕਿਤੇ ਬੀਚ ਤੇ ਪਹੁੰਚ ਗਿਆ। ਉਸ ਦੇ ਵਿੱਚ ਉਸ ਦੇ ਵਾਸਤੇ ਇਹ ਚੀਜ਼ ਪਾਈ ਜਾਂਦੀ ਹੈ।
ਇਹ ਕੀ ਚੀਜ਼ ਹੈ ਵਿਸ਼ਾਲ ਜੀ?
ਕੈਮੀਕਲ ਦਾ ਨਾਮ ਤਾਂ ਨਹੀਂ ਦੱਸਾਂਗਾ, ਬਟ ਕਹਿ ਸਕਦੇ ਹੋ ਤੁਸੀਂ ਵੀ ਸਮੁੰਦਰਾਂ ਤੋਂ ਇਹ ਚੀਜ਼ ਮਿਲਦੀ ਹੈ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਠੀਕ।
ਕੈਮੀਕਲ ਦਾ ਨਾਮ ਨਾ ਦੱਸਾਂ।
ਮਿਕਸਿੰਗ ਹੋ ਗਈ ਹੈ ਜੀ। ਤੇ ਉਸ ਤੋਂ ਬਾਅਦ ਅਗਰ ਕੋਈ ਸਪੈਸ਼ਲੀ ਕਹਿੰਦਾ ਵੀ ਮੈਨੂੰ ਆਹ ਕਲਰ ਚਾਹੀਦਾ ਇਹਦੇ 'ਚ, ਉਹ ਕਲਰ ਪਾ ਦਿੰਦੇ ਆ। ਜਿੱਦਾਂ ਹੁਣ ਮੈਂ ਗ੍ਰੀਨ ਪਾ ਰਿਹਾ ਇਹਦੇ 'ਚ।
ਸੋ ਕਲਰ ਨਾਲ ਕਿੰਨਾ ਕੁ ਫਰਕ ਪੈ ਜਾਏਗਾ? ਸਿਰਫ ਰੰਗ ਦਾ ਇੱਕ ਹੋ ਜਾਏਗਾ?
ਸਿਰਫ ਰੰਗ ਦਾ ਫਰਕ ਪਊਗਾ, ਹੋਰ ਕੋਈ ਚੀਜ਼ ਦੇ ਵਿੱਚ ਇਹਦੇ 'ਚ ਫਰਕ ਨਹੀਂ ਆਉਂਦਾ।
ਓਕੇ, ਹੁਣ ਇਹ ਤਿਆਰ ਹੈ ਜੀ?
ਬਿਲਕੁਲ ਰੈਡੀ ਹੈ ਜੀ। ਆਪਾਂ ਹੁਣ ਬੋਟਲ ਦੇ ਵਿੱਚ ਟ੍ਰਾਂਸਫਰ ਕਰ ਦਿੰਦੇ ਹਾਂ।
ਸੋ ਇਹਦੀ ਵਿਸ਼ਾਲ ਜੀ, ਜੇ ਮੇਰਾ ਕੁਐਸਚਨ ਹੈ, ਕਿੰਨੀ ਕੁ ਦੇਰ ਇਹ ਲੌਂਗ ਲਾਸਟਿੰਗ ਰਹਿ ਸਕਦੀ ਹੈ ਬੰਦੇ ਦੀ ਬਾਡੀ ਦੇ? ਇਹ ਵੀ ਮੈਟਰ ਕਰਦਾ ਹੈਗਾ ਬੰਦੇ ਦੀ ਬਾਡੀ ਦਾ।
ਸਰ ਦੇਖੋ, ਮੈਂ ਦੱਸਦਾ, ਜਿਹੜਾ ਤਾਂ ਹੁਣ ਬੰਦਾ ਆਫਿਸ ਦੇ ਵਿੱਚ ਬੈਠਾ ਸਾਰਾ ਦਿਨ, ਉਹਦੇ ਤਾਂ ਚਾਹੇ ਸਾਰਾ ਦਿਨ ਲੈ ਲਓ।
ਹਾਂਜੀ ਹਾਂਜੀ,
ਜਿਹੜਾ ਹੁਣ ਧੁੱਪੇ ਫਿਰ ਰਿਹਾ, ਉਹਦੀ ਬੋਡੀ ਹੀਟ ਕਰ ਰਹੀ ਹੈ, ਐਲਕੋਹਲ ਹੈ, ਪਸੀਨਾ ਵੀ ਆ ਰਿਹਾ ਹੈ, ਉੱਡਦਾ ਜੀ ਇਹ, ਟਾਈਮ ਲੱਗਦਾ ਹੈ, ਟਾਈਮ ਨਾਲ ਉੱਡ ਜਾਂਦਾ ਫਿਰ ਇਹ।
ਪਸੀਨਾ ਵੀ ਆ ਰਿਹਾ। ਹੂੰ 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 ਠੀਕ ਹੈ। ਸੋ ਮੈਂ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ, ਅੱਜ ਵਿਸ਼ਾਲ ਅਗਰਵਾਲ ਜੀ ਜਿਹੜੇ ਮੈਂ ਦੱਸ ਰਿਹਾ ਸੀਗਾ ਜ਼ੀਰਕਪੁਰ, ਮੈਂ ਸਪੈਸ਼ਲੀ ਆਪਣੇ ਆਡੀਅੰਸ ਨੂੰ, ਦਰਸ਼ਕਾਂ ਨੂੰ ਕਹਿਣਾ ਚਾਹੂੰਗਾ, ਆਓ ਇਹਨਾਂ ਦੁਕਾਨ ਤੇ ਔਰ ਬਹੁਤ ਅੱਛੇ ਪਰਫਿਊਮਸ ਇਹਨਾਂ ਰੱਖੇ ਆ, ਊਦ ਰੱਖੇ ਆ, ਅਤਰ ਰੱਖੇ ਆ, ਬਹੁਤ ਡਿਫਰੈਂਟ ਟਾਈਪਸ ਦੇ, ਔਰ ਇਹਨਾਂ ਦਾ ਬਿਹੇਵੀਅਰ ਵੀ ਬਹੁਤ ਅੱਛਾ ਹੈ, ਬੜੇ ਵੈਲਕਮਿੰਗ ਨੇਚਰ ਦੇ ਬੰਦੇ ਹੈਗੇ ਆ। ਆਓ ਸੋ that ਤੁਸੀਂ ਆਪਣਾ ਜਿਹੜਾ ਮਨਪਸੰਦ ਦਾ ਜਿਹੜਾ ਤੁਹਾਡਾ ਪਰਫਿਊਮ ਹੈ, ਅਤਰ, ਇੱਥੇ ਖੜੇ ਹੋ ਕੇ ਲਾਈਵ ਆਪਣੇ ਜਿਹੜਾ ਡਿਜ਼ਾਇਰ ਹੈ ਉਹਦੇ ਮੁਤਾਬਕ ਬਣਵਾ ਸਕਦੇ ਹੋ। ਹੁਣ ਦੇਖਦੇ ਹਾਂ, ਚੈੱਕ ਕਰਦੇ ਹਾਂ ਜਿਹੜਾ ਵਿਸ਼ਾਲ ਜੀ ਨੇ ਬਣਾਇਆ ਸੀਗਾ। ਸੀਰੀਅਸਲੀ ਬਹੁਤ ਵਧੀਆ।
ਤੁਹਾਨੂੰ ਨਾ ਤਾਂ ਪ੍ਰੋਪਰ ਗੁਲਾਬ ਆਏਗਾ ਨਾ ਊਦ ਆਏਗਾ, ਇਹ ਮਿਕਸ ਆਏਗਾ, ਤਾਂ ਕਿ ਤੁਸੀਂ ਪਾਰਟੀਆਂ ਦੇ ਵਿੱਚ ਵੀ ਲਗਾ ਸਕਦੇ ਹੋ, ਰਾਤ ਨੂੰ ਲਗਾਉਣ ਵਾਸਤੇ ਸਭ ਤੋਂ ਵਧੀਆ।
ਹਾਂ, ਓਕੇ। ਸੋ ਐਟਲੀਸਟ ਕਿੰਨੇ ਕੁ ਦੇਰ ਇਹ ਰਹਿੰਦਾ ਕੱਪੜਿਆਂ ਤੇ?
ਸਰ 8 ਘੰਟੇ ਮਿਨੀਮਮ ਕਹਿ ਕੇ ਚੱਲਦੇ ਆ, ਵੱਧ ਜਿੰਨਾ ਮਰਜ਼ੀ।
ਅੱਛਾ ਜੀ, ਡਿਪੈਂਡ ਕਰਦਾ ਬੰਦੇ ਦੀ ਬਾਡੀ ਤੇ, ਕਿਵੇਂ ਬੰਦਾ ਉਹਨੂੰ ਮੇਨਟੇਨ ਕਰਕੇ ਰੱਖਦਾ।
ਬਾਡੀ ਤੇ ਡਿਪੈਂਡ, ਕਾਫੀ ਚੀਜ਼ਾਂ ਤੇ ਡਿਪੈਂਡ ਕਰਦੇ, ਮੇਨਟੇਨ ਕਰਕੇ ਰੱਖ, ਬਟ 8 ਘੰਟੇ ਤਾਂ ਬੜੀ ਨਾਰਮਲ ਜੀ ਗੱਲ।
ਠੀਕ। ਸੋ ਆਉਣ ਵਾਲੇ ਸਮੇਂ ਜਿਵੇਂ ਸੀਜ਼ਨ ਗਰਮੀ ਆਉਂਦੀ ਹੈ, ਜੂਨ ਜੁਲਾਈ ਦਾ ਵੈਦਰ ਹੁੰਦਾ, ਗਰਮੀਆਂ ਹੁੰਦੀਆਂ, ਉਹਦੇ ਵਿੱਚ ਤਾਂ ਜਿਹੜਾ ਡੀਓਸ ਦੀ ਗੱਲ ਕਰ ਲੋਕੀ ਡੀਓਸ ਪ੍ਰੈਫਰ ਕਰਦੇ ਆ, ਤੇ ਡੀਓ ਦੇ ਕੰਪੈਰੀਟਿਵਲੀ ਤੁਸੀਂ ਕੀ ਸੁਜੈਸਟ ਕਰੋਗੇ ਸਾਡੇ ਦਰਸ਼ਕਾਂ ਨੂੰ?
ਸਰ ਪਰਫਿਊਮ ਲਗਾਓ, ਠੀਕ ਹੈ, ਪਰ ਉਹਦੇ ਵਿੱਚ ਜਿਹੜੀ ਫਰੈਗਰੈਂਸਿਸ ਨੇ ਠੰਡੀਆਂ ਲਗਾਓ, ਜਿਵੇਂ ਮਸਕ ਹੋ ਗਿਆ, ਕਸਤੂਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਲਗਾਓ ਠੰਡ ਦੇ ਵਿੱਚ।
ਹੂੰ ਹੂੰ ਹੂੰ
ਬਾਕੀ ਕੁਝ ਬ੍ਰਾਂਡਸ ਆਉਂਦੇ ਨੇ, ਉਹਨਾਂ ਦੀ ਕਾਪੀਜ਼ ਵੀ ਮਿਲ ਜਾਂਦੀਆਂ ਨੇ, ਜਿੰਨਾ ਮਰਜ਼ੀ ਬਣਵਾ ਲਓ, ਕੋਈ ਇਸ਼ੂ ਨਹੀਂ ਹੈ ਕਿ ਕੋਈ ਬ੍ਰਾਂਡ ਦਾ ਬਣਵਾਉਣਾ ਹੈ, ਕੁਝ ਬਣਵਾਉਣਾ ਹੈ, ਸਭ ਬਣ ਜਾਏਗਾ।
ਠੀਕ ਹੈ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਕੈਮਰਾ ਇਹਨਾਂ ਚੀਜ਼ਾਂ ਤੇ ਮਾਰਿਆ ਜਾਵੇ। ਇਹ ਹੈਗੇ ਸਾਰੇ ਆਪਣਾ ਅਗਰਬੱਤੀ ਔਰ ਧੂਫ, ਜੇ ਕਿਸੇ ਨੇ ਆਪਣੇ ਧਾਰਮਿਕ ਸਥਾਨ ਤੇ, ਕਿਉਂਕਿ ਘਰਾਂ ਦੇ ਵਿੱਚ ਲੋਕਾਂ ਨੇ, ਹਰ ਬੰਦੇ ਨੇ ਕੋਈ ਨਾ ਕਿਤੇ ਨਾ ਕਿਤੇ ਪੂਜਾ ਰੂਮ ਬਣਾਏ ਹੁੰਦੇ ਆ। ਸੋ ਮੈਂ ਗੁਜ਼ਾਰਿਸ਼ ਕਰੂੰਗਾ ਆਪਣੇ ਦਰਸ਼ਕਾਂ ਨੂੰ ਕਿ ਇਹਨਾਂ ਕੋਲ ਆ ਕੇ ਜ਼ਰੂਰ ਇਹਨਾਂ ਦਾ ਜਿਹੜਾ ਪ੍ਰੋਡਕਟ ਹੈ ਉਹ ਟਰਾਈ ਕੀਤਾ ਜਾਏ। ਸੋ ਅਸੀਂ ਅੱਜ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਵਿਸ਼ਾਲ ਜੀ ਦਾ, ਬਹੁਤ ਅੱਛਾ ਲੱਗਿਆ, ਕੁਝ ਗੱਲਾਂ ਸਾਂਝੀਆਂ ਕੀਤੀਆਂ ਇਸ ਪਰਫਿਊਮ ਇੰਡਸਟਰੀ ਬਾਰੇ, ਸਾਨੂੰ ਕੁਝ ਗਿਆਨ ਵੀ ਮਿਲਿਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
SCO 25 ਹੈ ਜੀ, ਸਿਗਮਾ ਸਿਟੀ ਚੌਂਕ ਦੇ ਬਿਲਕੁਲ ਲਵੇ, ਹੋਟਲ ਕਾਲੜਾ ਦੇ ਨੀਚੇ ਹੈ।
ਅੱਛਾ ਜੀ।
ਤੇ ਮੇਰਾ ਮੋਬਾਈਲ ਨੰਬਰ ਹੈਗਾ, ਜਦੋਂ ਮਰਜ਼ੀ ਫੋਨ ਕਰਕੇ ਆ ਸਕਦੇ ਨੇ, 62832 57319।
ਠੀਕ ਹੈ।
ਕਿਤੇ ਇੰਡੀਆ ਤੋਂ ਬਾਹਰ ਬੈਠੇ ਨੇ ਬੰਦੇ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਬੈਠੇ ਨੇ, ਜਦੋਂ ਮਰਜ਼ੀ ਫੋਨ ਕਰਨ, ਇੱਥੋਂ ਕੋਰੀਅਰ ਲੱਗ ਜਾਏਗਾ। ਕੋਈ ਵੀ ਖੁਸ਼ਬੂ ਉਹ ਦੱਸ ਦੇਣ, ਉਹ ਬਣ
ਤੇ ਸਰ ਵਿਸ਼ਾਲ ਜੀ, ਤੁਹਾਡਾ ਟਾਈਮਿੰਗਸ ਕੀ ਹੈ? ਸੰਡੇ ਓਪਨ ਰੱਖਦੇ ਹੋ?
ਸੰਡੇ ਆਫ ਹੈ ਜੀ, ਤੇ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਇੱਥੇ।
ਠੀਕ ਹੈ, ਧੰਨਵਾਦ, thank you ਜੀ।